ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਂਗਣਵਾੜੀ ਵਰਕਰਾਂ ਦੇ ਸਬੰਧ ਦੇ ਵਿੱਚ ਇੱਕ ਗੱਲ ਰੱਖਣਾ ਚਾਹੁੰਦੀ ਹਾਂ ਕਿ ਜਿਹੜਾ ਪੰਜਾਬ ਸਰਕਾਰ ਨੇ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਆਂਗਣਵਾੜੀ ਕੇਂਦਰਾਂ ਦੇ ਵਿੱਚ ਕੰਮ ਕਰਨ ਵਾਸਤੇ ਸਮਾਰਟਫੋਨ ਨਹੀਂ ਦਿੱਤੇ, ਜਿਹੜੇ ਕਿ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਉਹਨਾਂ ਦੇ ਕੋਲ ਇਹ ਫੋਨ ਹੋਣੇ ਚਾਹੀਦੇ ਸੀ, ਪਰ ਅੱਜ ਤੱਕ ਵੀ ਉਹ ਸਮਾਰਟਫੋਨ ਆਂਗਣਵਾੜੀ ਵਰਕਰਾਂ ਹੈਲਪਰਾਂ ਦੇ ਕੋਲ ਨਹੀਂ ਹੈਗੇ। ਤੇ ਸਰਕਾਰ ਕੀ ਕਰ ਰਹੀ ਆ? ਪਹਿਲਾਂ ਤਾਂ ਆਂਗਣਵਾੜੀ ਵਰਕਰਾਂ ਹੈਲਪਰਾਂ ਤੇ ਪ੍ਰੈਸ਼ਰ ਬਣਾਇਆ ਕਿ ਤੁਸੀਂ ਪੋਸ਼ਣ ਟਰੈਕਰ ਐਪ ਹੈ ਜਿਹੜੀ, ਉਹਨੂੰ ਆਪਣੇ ਪਰਸਨਲ ਫੋਨ ਜਿਹੜੇ ਤੁਹਾਡੇ ਹੈਗੇ ਆ ਉਹਨਾਂ ਤੇ ਡਾਊਨਲੋਡ ਕਰੋ, ਉਹਦੇ ਤੇ ਤੁਸੀਂ ਪੋਸ਼ਣ ਟਰੈਕਰ ਐਪ ਚਲਾਓ, ਉਹਦੇ ਤੇ ਟੀ ਐਚ ਆਰ ਦਾ ਕੰਮ ਕਰੋ, ਤੁਸੀਂ ਬੱਚਿਆਂ ਦਾ ਜਿਹੜੇ ਕੋਈ ਇਵੈਂਟ ਕਰਦੇ ਹੋ ਉਹਦੇ ਤੇ ਉਹਨਾਂ ਨੂੰ ਕਰੋ। ਤੇ ਹੁਣ ਸਰਕਾਰ ਕੀ ਕਹਿ ਰਹੀ ਹੈ ਕਿ ਜਿਹੜਾ ਪੋਸ਼ਣ ਵੀ ਪੜ੍ਹਾਈ ਵੀ ਈ ਸੀ ਸੀ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਆਂਗਣਵਾੜੀ ਵਰਕਰਸ ਨੂੰ, ਜਿਹਦੀ ਸ਼ੁਰੂਆਤ ਮੰਤਰੀ ਬਲਜੀਤ ਕੌਰ ਨੇ ਮਲੋਟ ਤੋਂ ਕਰਵਾਈ ਤੇ ਹੁਣ ਉਹ ਪੂਰੇ ਪੰਜਾਬ ਦੇ ਵਿੱਚ ਆਂਗਣਵਾੜੀ ਵਰਕਰਾਂ ਹੈਲਪਰਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਤੇ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਉਹ ਟ੍ਰੇਨਿੰਗ ਚੱਲ ਰਹੀ ਹੈ ਉਹਦੇ ਵਿੱਚ ਆ ਮੇਰੇ ਕੋਲੇ ਲੈਟਰ ਹੈਗੀ ਆ, ਉਹਦੇ ਵਿੱਚ ਸਾਫ਼ ਇਹਨਾਂ ਨੇ ਲਿਖਿਆ ਹੋਇਆ ਕਿ ਆਂਗਣਵਾੜੀ ਵਰਕਰ ਸਮਾਰਟਫੋਨ ਨਾਲ ਲੈ ਕੇ ਆਉਣ। ਤੇ ਤੁਸੀਂ ਦੱਸੋ ਵੀ ਆਂਗਣਵਾੜੀ ਵਰਕਰ ਸਮਾਰਟਫੋਨ ਕਿੱਥੋਂ ਲੈ ਕੇ ਆਉਣਗੇ? ਤੁਹਾਡੇ ਕੋਲ ਪੈਸੇ ਆਏ ਹੋਏ ਆ ਸਮਾਰਟਫੋਨ ਖਰੀਦਣ ਲਈ, ਤੁਸੀਂ ਸਮਾਰਟਫੋਨ ਖਰੀਦੇ ਨਹੀਂ, ਤੇ ਆਂਗਣਵਾੜੀ ਵਰਕਰ ਜਿਹੜਾ ਇੱਕ ਨਿਗੂਣਾ ਜਿਹਾ ਮਾਣ ਭੱਤਾ ਲੈਂਦੀ ਹੈ, ਤੁਸੀਂ ਉਹ ਵੀ ਨਹੀਂ ਟਾਈਮ ਤੇ ਦਿੰਦੇ, ਤੇ ਉਹ ਕਿੱਥੋਂ ਸਮਾਰਟਫੋਨ ਲੈ ਕੇ ਆਊਗੀ? ਪਹਿਲਾਂ ਹੀ ਉਹ ਤਾਂ ਮੰਗ ਤੰਗ ਕੇ ਇੱਕ ਕਦੇ ਆਪਣੇ ਹਸਬੈਂਡ ਦੇ ਫੋਨ ਤੋਂ ਕੰਮ ਕਰਦੀਆਂ, ਕਦੇ ਉਹ ਆਪਣੇ ਬੱਚਿਆਂ ਦੇ ਫੋਨ ਤੋਂ ਕੰਮ ਕਰਦੀਆਂ, ਤੇ ਉਹ ਕੰਮ ਚਲਾਊ ਕੰਮ ਜਿਹੜਾ ਹੈਗਾ ਉਹ ਕਰ ਰਹੀਆਂ, ਉਹ ਵੀ ਅਫਸਰਾਂ ਦੇ ਪ੍ਰੈਸ਼ਰ ਦੇ ਹੇਠ। ਅਦਰਵਾਈਜ਼ ਤਾਂ ਆਂਗਣਵਾੜੀ ਵਰਕਰਾਂ ਨੂੰ ਤੁਸੀਂ ਸਮਾਰਟਫੋਨ ਨਹੀਂ ਦਿੱਤੇ, ਉਹਨਾਂ ਕੋਲ ਸਮਾਰਟਫੋਨ ਨਹੀਂ ਹੈਗੇ, ਤੇ ਉਹ ਕਿੰਨੀ ਮੁਸ਼ਕਲ ਦਾ ਸਾਹਮਣਾ ਕਰ ਰਹੀਆਂ। ਕਹਿੰਦੇ ਐਫ ਆਰ ਐਸ ਕਰੋ, ਐਫ ਆਰ ਐਸ ਕਿੱਦਾਂ ਹੋਊਗੀ ਜਦੋਂ ਉਹਨਾਂ ਕੋਲੇ ਫੋਨ ਨਹੀਂ ਹੈਗੇ? ਫਿਰ ਹੁਣ ਕਹਿੰਦੇ ਆ ਕਿ ਤੁਹਾਨੂੰ ਜਿਹੜੀ ਟ੍ਰੇਨਿੰਗ ਦੇਣੀ ਹੈ ਅਸੀਂ, ਇਹਦੇ ਵਿੱਚ ਤੁਹਾਡੇ ਕੋਲੇ ਸਮਾਰਟਫੋਨ ਹੋਣਾ ਜ਼ਰੂਰੀ ਹੈ। ਦੇਖੋ, ਜੋ ਵੀ ਇਹ ਪੱਤਰ ਕੱਢਦੇ ਆ, ਡਿਪਾਰਟਮੈਂਟ ਇਹ ਲੈਟਰ ਕੱਢਦਾ, ਕੀ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅਸੀਂ ਇਹਨਾਂ ਨੂੰ ਸਮਾਰਟਫੋਨ ਨਹੀਂ ਦਿੱਤੇ ਹੈਗੇ? ਤੇ ਉਹ ਕਿੱਥੋਂ ਲੈ ਕੇ ਆ ਜਾਣਗੀਆਂ? ਇਹਨਾਂ ਦੀ ਆਪਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਇਹਨਾਂ ਨੇ ਇੱਕ ਲੈਟਰ ਲਿਖ ਦੇਣਾ ਤੇ ਇੱਕ ਹੁਕਮ ਜਾਰੀ ਕਰ ਦੇਣਾ ਕਿ ਇਹ ਹੋਣਾ ਚਾਹੀਦਾ। ਜੇ ਤੁਹਾਡੇ ਤੇ ਕਿਹੜਾ ਹੁਕਮ ਲਾਗੂ ਹੁੰਦਾ ਹੈ? ਤੁਸੀਂ ਕਿਹਦੇ ਕਹਿਣ ਤੇ ਸਮਾਰਟਫੋਨ ਲੈ ਕੇ ਦਿਓਗੇ? ਤੁਸੀਂ ਸੈਂਟਰ ਸਰਕਾਰ ਦੀ ਵੀ ਨਹੀਂ ਸੁਣਦੇ, ਤੁਸੀਂ ਜਥੇਬੰਦੀਆਂ ਦੀ ਮੰਗ ਵੀ ਨਹੀਂ ਸੁਣਦੇ, ਤੁਸੀਂ ਵਰਕਰਾਂ ਦੀ ਗੱਲ ਵੀ ਨਹੀਂ ਸੁਣਦੇ, ਤੁਸੀਂ ਕਿਸੇ ਦੇ ਨਹੀਂ ਸੁਣਦੇ, ਤੇ ਤੁਹਾਡੇ ਜਿਹੜੇ ਹੁਕਮ ਆ ਉਹ ਲਾਗੂ ਹੋਣੇ ਚਾਹੀਦੇ ਆ। ਸੋ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਇਹ ਕਿੰਨਾ ਪਰੇਸ਼ਾਨ ਕਰਦੇ ਆ, ਇਹ ਸੋਚ ਤੋਂ ਪਰੇ ਦੀ ਗੱਲ ਹੈ। ਬੱਚੇ ਆਂਗਣਵਾੜੀਆਂ 'ਚ ਹੈ ਨਹੀਂ, ਬੱਚਾ ਆਂਗਣਵਾੜੀ 'ਚ ਕੋਈ ਨਹੀਂ ਹੈਗਾ। ਅੱਜ ਤੋਂ ਨੌਂ ਸਾਲ ਪਹਿਲਾਂ ਬੱਚੇ ਸਕੂਲਾਂ ਦੇ ਵਿੱਚ ਜਾ ਚੁੱਕੇ ਆ। ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ, ਆਂਗਣਵਾੜੀ ਸੈਂਟਰ ਦੇ ਵਿੱਚ ਜਿਹੜੇ ਤਿੰਨ ਤੋਂ ਛੇ ਸਾਲ ਦੇ ਬੱਚੇ ਆਉਂਦੇ ਸੀ, ਉਹ ਸਕੂਲਾਂ 'ਚ ਦਾਖਲ ਕਰ ਲਏ ਗਏ ਆ। ਤੇ ਤੁਸੀਂ ਟ੍ਰੇਨਿੰਗ ਦੇ ਰਹੇ ਹੋ, ਉਹਦੇ ਤੇ ਲਿਖਦੇ ਹੋ ਕਿ ਜਿਹੜਾ ਹੈਗਾ ਆਂਗਣਵਾੜੀ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਵੀ ਜਾਊਗਾ। ਬੱਚੇ ਕਿਹੜੇ ਨੂੰ ਪੜ੍ਹਾਇਆ ਜਾਊਗਾ? ਪੂਰੇ ਇੰਡੀਆ ਦੇ ਵਿੱਚ ਕੋਈ ਵੀ ਸਟੇਟ ਇਹੋ ਜਿਹੀ ਨਹੀਂ ਹੈਗੀ ਜਿੱਥੇ ਆਂਗਣਵਾੜੀ ਵਰਕਰਾਂ ਕੋਲ ਬੱਚੇ ਨਹੀਂ ਹੈਗੇ। ਇਕੱਲਾ ਪੰਜਾਬ ਹੀ ਇਹੋ ਜਿਹਾ ਸਟੇਟ ਹੈ ਜਿੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਕੋਈ ਵੀ ਬੱਚਾ ਨਹੀਂ ਹੈਗਾ। ਤੇ ਇਹ ਕਿਉਂਕਿ ਸੈਂਟਰ ਸਰਕਾਰ ਦੀ ਸਕੀਮ ਹੈ, ਜਿੱਦਾਂ ਉਹ ਸਾਰੇ ਇੰਡੀਆ ਵਾਸਤੇ ਇੰਪਲੀਮੈਂਟ ਕਰਦੇ ਆ, ਪੰਜਾਬ ਵਾਸਤੇ ਵੀ ਉੱਦਾਂ ਹੀ ਕਰਦੇ ਆ। ਪਰ ਪੰਜਾਬ ਕੀ ਕਰਦਾ ਹੈ? ਆਪਦੇ ਢੰਗ ਨਾਲ ਕਰਦਾ। ਪਰ ਜਿਹੜੀ ਲੈਟਰ ਉੱਤੋਂ ਆਉਂਦੀ ਹੈ, ਉਹਨੂੰ ਲਾਗੂ ਕਰਨ ਵਾਸਤੇ, ਦਿਖਾਉਣ ਵਾਸਤੇ ਆਂਗਣਵਾੜੀ ਵਰਕਰਾਂ ਤੇ ਪ੍ਰੈਸ਼ਰ ਬਣਾਇਆ ਜਾਂਦਾ। ਆਂਗਣਵਾੜੀ ਵਰਕਰਾਂ ਨੂੰ ਕਿਹਾ ਜਾਂਦਾ ਕਿ ਸਮਾਰਟਫੋਨ ਵੀ ਲੈ ਕੇ ਆਓ, ਤੁਹਾਨੂੰ ਜਿਹੜਾ ਈਸੀਸੀ ਦੀ ਟ੍ਰੇਨਿੰਗ ਵੀ ਦੇਵਾਂਗੇ। ਤਾਂ ਸਾਡੀ ਜਥੇਬੰਦੀ ਮੰਗ ਕਰਦੀ ਆ, ਆਂਗਣਵਾੜੀਆਂ 'ਚ ਬੱਚੇ ਭੇਜੋ। ਤਿੰਨ ਤੋਂ ਛੇ ਸਾਲ ਦਾ ਬੱਚਾ ਆਂਗਣਵਾੜੀ ਹੋਣਾ ਚਾਹੀਦਾ। ਆਂਗਣਵਾੜੀਆਂ ਦੇ ਵਿੱਚ ਜਿਹੜਾ ਸਿਲੇਬਸ ਹੋਣਾ ਚਾਹੀਦਾ, ਉਹਦੇ ਮੁਤਾਬਕ ਆਂਗਣਵਾੜੀ ਵਰਕਰ ਬੱਚਿਆਂ ਨੂੰ ਪੜ੍ਹਾਵੇ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ ਵਿੱਚ ਹੈਗਾ ਕਿ ਆਂਗਣਵਾੜੀ ਵਰਕਰ ਜਿਹੜਾ ਹੈਗਾ ਉਹ ਆਪਣਾ, ਉਹਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿਓ। ਆਂਗਣਵਾੜੀ ਵਰਕਰ ਕੋਲ ਬੱਚੇ ਹੋਣੇ ਚਾਹੀਦੇ ਆ, ਉਹਨੂੰ nurse pre nursery teacher training ਹੋਣੀ ਚਾਹੀਦੀ ਹੈ, ਐਨਟੀਟੀ ਦੀ ਟ੍ਰੇਨਿੰਗ ਉਹਨੂੰ ਕਰਵਾਉਣੀ ਚਾਹੀਦੀ ਹੈ। ਨਾ ਸਰਕਾਰ ਨੇ ਆਂਗਣਵਾੜੀ ਵਰਕਰਾਂ ਨੂੰ ਐਨਟੀਟੀ ਦੀ ਕੋਰਸ ਕਰਾਇਆ, ਕੋਈ ਟੀਚਰ ਟ੍ਰੇਨਿੰਗ ਨਹੀਂ ਦਿੱਤੀ, ਕੋਈ ਬੱਚਾ ਆਂਗਣਵਾੜੀ 'ਚ ਨਹੀਂ ਹੈਗਾ। ਫਿਰ ਇਹ ਕਿਹੜੀਆਂ ਫਾਰਮੈਲਟੀਆਂ ਕਰਦੇ ਆ? ਸਾਡੀ ਮੰਗ ਆ ਕਿ ਆਂਗਣਵਾੜੀ ਵਰਕਰਾਂ ਨੂੰ ਨਰਸਰੀ ਟੀਚਰ ਟ੍ਰੇਨਿੰਗ ਕਰਾਓ, ਆਂਗਣਵਾੜੀ ਦੇ ਵਿੱਚ ਬੱਚੇ ਭੇਜੋ, ਆਂਗਣਵਾੜੀ ਵਰਕਰਾਂ ਨੂੰ ਸਮਾਰਟਫੋਨ ਦਿਓ। ਸੋ ਇਹ ਮੁੱਦੇ ਤੇ ਮੈਂ ਗੱਲ ਕਰਨਾ ਚਾਹੁੰਦੀ ਸੀ ਤੇ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਟੋਟਲ ਫੇਲ ਆ, ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਖਾਸ ਕਰਕੇ ਮੈਂ ਜਿਹੜਾ ਮੰਤਰੀ ਬਲਜੀਤ ਕੌਰ ਬਾਰੇ ਕਹਿਣਾ ਚਾਹੂੰਗੀ ਕਿ ਉਹਨਾਂ ਦਾ ਤਾਂ ਬਿਲਕੁਲ ਵੀ ਧਿਆਨ ਨਹੀਂ ਹੈਗਾ ਕਿ ਆਂਗਣਵਾੜੀਆਂ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬੁਢਾਪਾ ਪੈਨਸ਼ਨ ਤੋਂ ਲੋਕ ਤਰਸ ਰਹੇ, ਆਂਗਣਵਾੜੀ ਵਰਕਰ ਤਨਖਾਹਾਂ ਤੋਂ ਤਰਸ ਰਹੇ, ਫੋਨਾਂ ਤੋਂ ਤਰਸ ਰਹੇ ਆ, ਆਂਗਣਵਾੜੀਆਂ 'ਚ ਬੱਚੇ ਨਹੀਂ ਹੈਗੇ। ਤਾਂ ਕੋਈ ਇਹਨਾਂ ਦਾ ਧਿਆਨ ਨਹੀਂ ਹੈਗਾ, ਆਪਣੇ ਡਿਪਾਰਟਮੈਂਟ ਵੱਲ ਕੋਈ ਧਿਆਨ ਨਹੀਂ, ਮੁੱਖ ਮੰਤਰੀ ਦਾ ਸਟੇਟ ਵੱਲ ਕੋਈ ਧਿਆਨ ਨਹੀਂ ਹੈਗਾ। ਰੋਜ਼ ਮਰਡਰ ਹੋ ਰਿਹਾ, ਬੁਰਾ ਹਾਲ ਹੈ ਪੰਜਾਬ ਦਾ। ਸੋ ਇਹ ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਦਾ ਮਤਲਬ ਸਿਰਫ ਆਪਦਾ ਪੈਸਾ ਇਕੱਠਾ ਕਰਨ ਨਾਲ ਆ, ਹੋਰ ਕੋਈ ਮਤਲਬ ਨਹੀਂ ਇਹਨਾਂ ਦਾ ਪੰਜਾਬ ਨਾਲ।